ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਸੋ PSTET CDP ਦਾ 17ਵਾਂ ਟੌਪਿਕ ਆਓ ਕਰਦੇ ਹਾਂ। ਬੱਚੇ ਕਿਵੇਂ ਸੋਚਦੇ ਅਤੇ ਸਿੱਖਦੇ ਹਨ ਅਤੇ ਸਕੂਲ ਦੇ ਪ੍ਰਦਰਸ਼ਨ ਵਿੱਚ ਕਾਮਯਾਬੀ ਕਿਉਂ ਨਹੀਂ ਮਿਲਦੀ? ਸੋ ਆਓ ਕਰਦੇ ਹਾਂ। ਬੱਚਿਆਂ ਦੇ ਸੋਚਣ ਦੀ ਪ੍ਰਕਿਰਿਆ ਮੁੱਖ ਤੌਰ ਤੇ ਕਿਸ ਤੇ ਆਧਾਰਿਤ ਹੁੰਦੀ ਹੈ? ਸਹੀ ਉੱਤਰ ਹੈ ਦੋਵੇਂ, ਤਜਰਬੇ ਅਤੇ ਕਿਸਮਤ। ਪਿਆਜੇ ਦੇ ਅਨੁਸਾਰ ਬੱਚਾ ਗਿਆਨ ਕਿਵੇਂ ਹਾਸਲ ਕਰਦਾ ਹੈ? ਸਹੀ ਉੱਤਰ ਹੈ ਸਰਗਰਮ ਹਿੱਸਾ ਲੈ ਕੇ। ਸਕੂਲ ਵਿੱਚ ਬੱਚਿਆਂ ਦੀ ਅਸਫਲਤਾ ਦਾ ਇੱਕ ਮੁੱਖ ਕਾਰਨ ਕੀ ਹੈ? ਸਹੀ ਉੱਤਰ ਹੈ ਗਲਤ ਸਿਖਲਾਈ ਤਰੀਕੇ। ZPD development ਦਾ ਸੰਬੰਧ ਕਿਸ ਨਾਲ ਹੈ? ਸਹੀ ਉੱਤਰ ਹੈ ਅਧਿਆਪਕ ਅਤੇ ਸਾਥੀਆਂ ਦੀ ਮਦਦ ਨਾਲ ਸਿਖਲਾਈ। ਬੱਚਿਆਂ ਦੇ ਸੋਚਣ ਵਿੱਚ ਸੁਧਾਰ ਲਈ ਕੀ ਮਹੱਤਵਪੂਰਨ ਹੈ? ਸਹੀ ਉੱਤਰ ਹੈ ਪ੍ਰਸ਼ਨ ਪੁੱਛਣ ਦਾ ਮੌਕਾ। ਬੱਚੇ ਅਕਸਰ ਕਦੋਂ ਅਸਫਲ ਹੁੰਦੇ ਹਨ? ਸਹੀ ਉੱਤਰ ਹੈ ਜਦੋਂ ਪਾਠ ਉਹਨਾਂ ਦੇ ਪੱਧਰ ਤੋਂ ਉੱਚਾ ਹੋਵੇ। ਸਕੂਲ ਵਿੱਚ ਸਫਲਤਾ ਲਈ ਕਿਹੜਾ ਤੱਤ ਜ਼ਰੂਰੀ ਹੈ? ਸਹੀ ਉੱਤਰ ਹੈ ਚੰਗਾ ਵਾਤਾਵਰਨ। ਬੱਚਿਆਂ ਦੀ ਸਿੱਖਣ ਸਮਰੱਥਾ ਤੇ ਸਭ ਤੋਂ ਵੱਧ ਅਸਰ ਕਿਸ ਦਾ ਹੁੰਦਾ ਹੈ? ਸਹੀ ਉੱਤਰ ਹੈ ਸਮਾਜਿਕ ਆਰਥਿਕ ਪਿਛੋਕੜ। ਬੱਚਿਆਂ ਦੇ ਫੇਲ ਹੋਣ ਦਾ ਇੱਕ ਮਨੋਵਿਗਿਆਨਿਕ ਕਾਰਨ ਕੀ ਹੋ ਸਕਦਾ ਹੈ? ਸਹੀ ਉੱਤਰ ਹੈ ਘੱਟ ਸਵੈ ਵਿਸ਼ਵਾਸ। ਮੈਟਾਕੋਗਨੀਸ਼ਨ ਦਾ ਮਤਲਬ ਹੈ ਆਪਣੀ ਸੋਚ ਤੇ ਸੋਚਣਾ। ਬੱਚਿਆਂ ਦੇ ਸਿੱਖਣ ਵਿੱਚ ਦਿਲਚਸਪੀ ਕਿਵੇਂ ਵਧਾਈ ਜਾ ਸਕਦੀ ਹੈ? ਸਹੀ ਉੱਤਰ ਹੈ ਖੇਡ ਆਧਾਰਿਤ ਸਿਖਲਾਈ। ਅਧਿਆਪਕ ਨੂੰ ਕਲਾਸ ਵਿੱਚ ਫੇਲ ਹੋਣ ਵਾਲੇ ਬੱਚੇ ਨਾਲ ਕੀ ਕਰਨਾ ਚਾਹੀਦਾ ਹੈ? ਸਹੀ ਉੱਤਰ ਹੈ ਉਸ ਨੂੰ ਪ੍ਰੇਰਿਤ ਕਰਨਾ। ਬੱਚਿਆਂ ਦੀ ਸੋਚਣ ਸਮਰੱਥਾ ਵਧਾਉਣ ਲਈ ਕੀ ਲੋੜੀਂਦਾ ਹੈ? ਸਹੀ ਉੱਤਰ ਹੈ ਸਮੱਸਿਆ ਹੱਲ ਕਰਨ ਦੇ ਮੌਕੇ। ਸਿੱਖਣ ਵਿੱਚ ਵਿਫਲਤਾ ਦਾ ਡਰ ਕਿਹੜੀ ਚੀਜ਼ ਨੂੰ ਘਟਾਉਂਦਾ ਹੈ? ਸਹੀ ਉੱਤਰ ਹੈ ਸਵੈ ਵਿਸ਼ਵਾਸ। ਕਿਹੜਾ ਤਰੀਕਾ ਬੱਚਿਆਂ ਦੀ ਤਰਕਸ਼ੀਲ ਸੋਚ ਵਧਾਉਂਦਾ ਹੈ? ਸਹੀ ਉੱਤਰ ਹੈ ਖੁੱਲ੍ਹੇ ਪ੍ਰਸ਼ਨ। ਬੱਚਿਆਂ ਦੇ ਸੋਚਣ ਦੇ ਪੱਧਰ ਨੂੰ ਸਮਝਣ ਲਈ ਕੀ ਮਹੱਤਵਪੂਰਨ ਹੈ? ਸਹੀ ਉੱਤਰ ਹੈ ਪ੍ਰੀ ਟੈਸਟ। ਬੱਚਿਆਂ ਦੇ ਪ੍ਰਦਰਸ਼ਨ ਵਿੱਚ ਅਸਫਲਤਾ ਅਕਸਰ ਕਿਸ ਕਰਕੇ ਹੁੰਦੀ ਹੈ? ਸਿੱਖਣ ਦੀਆਂ ਰੁਕਾਵਟਾਂ।
ਬੱਚਿਆਂ ਦੇ ਸਿੱਖਣ ਵਿੱਚ ਪ੍ਰੇਰਨਾ ਦਾ ਸਰੋਤ ਕੀ ਹੋ ਸਕਦਾ ਹੈ? ਸਹੀ ਉੱਤਰ ਹੈ ਏ, ਸ਼ਾਬਾਸ਼ੀ। ਸਕੂਲ ਵਿੱਚ ਅਸਫਲ ਹੋਣ ਵਾਲੇ ਬੱਚਿਆਂ ਨੂੰ ਕੀ ਲੋੜ ਹੈ? ਸਹੀ ਉੱਤਰ ਹੈ ਵਿਅਕਤੀਗਤ ਸਹਾਇਤਾ। ਵਾਈਗੋਤਸਕੀ ਦੇ ਅਨੁਸਾਰ ਸਿੱਖਣ ਵਿੱਚ ਕਿਹੜਾ ਤੱਤ ਮਹੱਤਵਪੂਰਨ ਹੈ? ਕਿਹੜਾ ਤੱਤ ਮਹੱਤਵਪੂਰਨ ਹੈ? ਸਹੀ ਉੱਤਰ ਹੈ ਸਮਾਜਿਕ ਅੰਤਰਕਿਰਿਆ। ਸਿੱਖਣ ਵਿੱਚ ਅਸਫਲਤਾ ਘਟਾਉਣ ਲਈ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ? ਸਹੀ ਉੱਤਰ ਹੈ ਸਿੱਖਣ ਦੇ ਤਰੀਕੇ ਬਦਲਣਾ। ਬੱਚਿਆਂ ਵਿੱਚ ਸਿੱਖਣ ਦੀ ਘਾਟ ਕਾਰਨ ਹੋ ਸਕਦਾ ਹੈ? ਸਹੀ ਉੱਤਰ ਹੈ ਸਭ, ਗਲਤ ਪਾਠ ਪੁਸਤਕ, ਬੋਰੀਅਤ ਵਾਲਾ ਵਾਤਾਵਰਨ, ਘੱਟ ਸਹਾਇਤਾ। ਸਿੱਖਣ ਦੀ ਪ੍ਰਕਿਰਿਆ ਵਿੱਚ ਫੀਡਬੈਕ ਦਾ ਉਦੇਸ਼ ਕੀ ਹੈ? ਸਹੀ ਉੱਤਰ ਹੈ ਸੁਧਾਰ ਕਰਨਾ। ਬੱਚਿਆਂ ਦੀ ਸਫਲਤਾ ਵਧਾਉਣ ਲਈ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ? ਸਹੀ ਉੱਤਰ ਹੈ ਉਹਨਾਂ ਦੀਆਂ ਲੋੜਾਂ ਪਛਾਣਨਾ। ਸਿੱਖਣ ਵਿੱਚ ਰੁਕਾਵਟ ਆਉਣ ਦਾ ਇੱਕ ਭੌਤਿਕ ਕਾਰਨ ਕੀ ਹੋ ਸਕਦਾ ਹੈ? ਸਹੀ ਉੱਤਰ ਹੈ ਏ, ਸੁਣਨ ਵਿੱਚ ਸਮੱਸਿਆ। ਬੱਚਿਆਂ ਦੀ ਸੋਚਣ ਦੀ ਯੋਗਤਾ ਵਧਾਉਣ ਲਈ ਕਿਹੜੀ ਗਤੀਵਿਧੀ ਵਧੀਆ ਹੈ? ਸਹੀ ਉੱਤਰ ਹੈ ਏ, ਚਰਚਾ। ਸਕੂਲ ਵਿੱਚ ਬੱਚਿਆਂ ਦੇ ਫੇਲ ਹੋਣ ਦਾ ਸਮਾਜਿਕ ਕਾਰਨ ਕੀ ਹੋ ਸਕਦਾ ਹੈ? ਸਹੀ ਉੱਤਰ ਹੈ ਸਭ, ਘਰੇਲੂ ਸਮੱਸਿਆਵਾਂ, ਮਾਪਿਆਂ ਦੀ ਘੱਟ ਸਿੱਖਿਆ, ਗਰੀਬੀ। ਬੱਚਿਆਂ ਦੇ ਸਿੱਖਣ ਵਿੱਚ ਸਹਿਯੋਗੀ ਸਿਖਲਾਈ ਦਾ ਮਤਲਬ ਕੀ ਹੈ? ਸਹੀ ਉੱਤਰ ਹੈ ਏ, ਦੋਸਤਾਂ ਨਾਲ ਮਿਲ ਕੇ ਸਿੱਖਣਾ। ਸਕੂਲ ਵਿੱਚ ਅਸਫਲਤਾ ਘਟਾਉਣ ਲਈ ਪਾਠਾਂ ਨੂੰ ਕਿਵੇਂ ਬਣਾਉਣਾ ਚਾਹੀਦਾ ਹੈ? ਸਹੀ ਉੱਤਰ ਹੈ ਸਧਾਰਨ ਅਤੇ ਦਿਲਚਸਪ। ਬੱਚਿਆਂ ਦੇ ਸੋਚਣ ਤੇ ਸਿੱਖਣ ਨੂੰ ਵਧਾਉਣ ਲਈ ਕਲਾਸਰੂਮ ਦਾ ਮਾਹੌਲ ਕਿਵੇਂ ਦਾ ਹੋਣਾ ਚਾਹੀਦਾ ਹੈ? ਸਹੀ ਉੱਤਰ ਹੈ ਖੁੱਲ੍ਹਾ ਤੇ ਪ੍ਰੇਰਕ।